ਦੇ ਪਾਪ ਨਿਕਾਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਭ ਵਡਭਾਗੇ ਹੋ ਜਿੱਥੇ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਜੀ ਕੇ ਸਰਗੁਣ ਸਵਰੂਪ ਦਸਵੇਂ ਗੁਰੂ ਨਾਨਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਬਾਰਨ ਦੇ ਵਾਸਤੇ ਅਵਤਾਰ ਧਾਰਿਆ। ਉਸ ਮਹਾਨ ਪਵਿੱਤਰ ਅਸਥਾਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਸੱਚਖੰਡ ਦਰਬਾਰ ਦੀਆਂ ਆਪ ਹਾਜ਼ਰੀਆਂ ਭਰ ਰਹੇ ਹੋ, ਕਲਗੀਧਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਤਖਤ ਸਾਹਿਬ ਜੀ ਦੇ ਉੱਪਰ ਲੜੀਵਾਰ ਗੁਰੂ ਇਤਿਹਾਸ ਦੀ ਵਿਚਾਰ ਕਥਾ ਚੱਲ ਰਹੀ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਰੇ ਸਨਮਾਨਯੋਗ ਗਿਆਨੀ ਜੀ ਗਿਆਨੀ ਦਲਜੀਤ ਸਿੰਘ ਜੀ ਦੀ ਪਿਆਰੀ ਸਤਿਕਾਰੀ ਰਸਨਾ ਤੋਂ ਬਹੁਤ ਪਿਆਰ ਸਤਿਕਾਰ ਅਤੇ ਵਿਸਥਾਰ ਸਾਹਿਤ ਸਰਵਣ ਕਰ ਚੁੱਕੇ ਹਾਂ। ਜਗਤ ਗੁਰੂ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਮਦੀਪ ਦੇ ਵਿੱਚ ਆਪ ਜੀ ਪਹੁੰਚੇ ਹਨ। ਇੱਕ ਬਹੁਤ ਹੀ ਅਦਭੁਤ ਨਗਰ ਧੰਨ ਭਾਈ ਮਰਦਾਨਾ ਜੀ ਸਾਹਿਬ ਜੀ ਨੇ ਦੇਖਿਆ ਕਿ ਸਾਰਾ ਨਗਰ ਹੀ ਸਵਰਨ ਸੋਨੇ ਦਾ ਬਣਿਆ ਸਵਰਨਪੁਰ ਹੈ। ਕੋਈ ਕਿਸੇ ਤੋਂ ਦਮੜਾ ਨਹੀਂ ਮੰਗਦਾ, ਕੋਈ ਕਿਸੇ ਤੋਂ ਖੋਹ ਕੇ ਨਹੀਂ ਖਾਂਦਾ। ਦੁਕਾਨਾਂ ਦੇ ਉੱਪਰ ਖੁੱਲ੍ਹੇ ਭੰਡਾਰੇ ਨੇ, ਜਿਹਨੂੰ ਭੁੱਖ ਲੱਗਦੀ ਹੈ ਉਹ ਛਕ ਲੈਂਦਾ ਹੈ ਅਤੇ ਜਿੰਨੀ ਭੁੱਖ ਹੁੰਦੀ ਹੈ ਓਨਾ ਕੁ ਛਕਦਾ ਹੈ। ਇਹ ਸਾਰਾ ਅਚਰਜ ਕੌਤਕ ਵੇਖਿਆ ਧੰਨ ਭਾਈ ਮਰਦਾਨਾ ਜੀ ਸਾਹਿਬ ਜੀ ਨੇ ਅਤੇ ਹਜ਼ੂਰ ਨੂੰ ਬੇਨਤੀ ਕੀਤੀ, ਮਹਾਰਾਜ ਇੰਨਾ ਪਿਆਰਾ ਨਗਰ, ਇੱਥੇ ਤਾਂ ਸਤਯੁਗੀ ਵਰਤਾਰਾ ਵਰਤਦਾ, ਕਿਸੇ ਦੇ ਘਰ ਦੁਕਾਨ ਨੂੰ ਕੋਈ ਤਾਲਾ ਨਹੀਂ ਲੱਗਿਆ, ਕੋਈ ਲੋਕ ਨਹੀਂ ਲੱਗਿਆ, ਕੋਈ ਕਿਸੇ ਦਾ ਹੱਕ ਨਹੀਂ ਖਾਂਦਾ, ਕੋਈ ਕਿਸੇ ਨੂੰ ਦੁੱਖ ਨਹੀਂ ਦਿੰਦਾ। ਔਰ ਵੱਡੀ ਗੱਲ ਇੱਥੇ ਨਾ ਕੋਈ ਕੈਦ ਖਾਨਾ, ਨਾ ਕੋਈ ਜੇਲ੍ਹ ਹੈ ਅਤੇ ਨਾ ਕੋਈ ਸਿਪਾਹੀ ਹਨ ਹਿਫਾਜ਼ਤ ਦੇ ਵਾਸਤੇ। ਮਹਾਰਾਜ ਸਾਨੂੰ ਇੱਥੇ ਵਸ ਜਾਣਾ ਚਾਹੀਦਾ, ਇੰਨਾ ਸੋਹਣਾ ਨਗਰ ਕਿੱਥੇ ਮਿਲੇਗਾ, ਇੰਨਾ ਸੋਹਣਾ ਰਾਜ ਭਾਗ, ਇਹਦਾ ਕੀ ਸਬੱਬ ਹੈ? ਤਾਂ ਜਗਤ ਗੁਰੂ ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਚਨ ਆਖੇ ਕਿ ਵੇ ਮਰਦਾਨਿਆਂ, ਇਸ ਲੋਕ ਦੇ ਜਿਹੜੇ ਇਸ ਦੇਸ਼ ਦੇ ਲੋਕ ਇਸ ਕਰਕੇ ਇਸ ਤਰ੍ਹਾਂ ਦੇ ਹਨ ਕਿਉਂਕਿ ਇੱਥੇ ਦਾ ਰਾਜਾ ਬਹੁਤ ਜ਼ਿਆਦਾ ਧਰਮੀ ਹੈ ਅਤੇ ਇਹਨਾਂ ਦੇ ਪਾਸ ਅਮੁੱਲਕ ਸੁੱਖ ਨੇ, ਕਿਉਂਕਿ ਦਿਨ ਰਾਤ ਇਹ ਮਹਾਰਾਜ ਦਾ ਨਾਮ ਜਪਦੇ ਨੇ, ਪਰਮੇਸ਼ਰ ਦੀ ਭਗਤੀ ਕਰਦੇ ਹਨ। ਅਤੇ ਇਹ ਸੁੱਖ ਇਹਨਾਂ ਨੂੰ ਕਿਉਂ ਪ੍ਰਾਪਤ ਹੋਏ ਨੇ ਉਹ ਤੂੰ ਅੱਗੇ ਸਮਝ। ਇੱਥੇ ਕੱਲ੍ਹ ਦੀ ਕਥਾ ਵਿਸ਼ਰਾਮ 'ਤੇ ਆਈ ਸੀ।